ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਹਦੇ ਵਿੱਚ ਮਹਿਲਾਵਾਂ ਨੇ ਇੱਕ ਦੂਸਰੇ ਦੇ ਜੁੰਡੇ ਫੜੇ ਹੋਏ ਨੇ ਤੇ ਵਿਅਕਤੀਆਂ ਦੇ ਵੱਲੋਂ ਗਲੀ ਦੇ ਵਿੱਚ ਬੰਦੇ ਨੂੰ ਢਾਹ ਕੇ ਉੱਪਰ ਬੈਠ ਕੇ ਕੁੱਟਮਾਰ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਹ ਕਿਸੇ ਫਿਲਮ ਦਾ ਸੀਨ ਨਹੀਂ, ਸਗੋਂ amritsar ਦੇ ਨੇੜਲੇ ਪਿੰਡ ਦੇ ਵਿੱਚ ਇਹ ਜਿਹੜੀ ਘਟਨਾ ਵਾਪਰੀ ਹੈ। ਆਖਰ ਕਿਸ ਗੱਲ ਨੂੰ ਲੈ ਕੇ ਇੰਨਾ ਵਿਵਾਦ ਹੋਇਆ ਕਿ ਇੱਥੇ ਖੂਬ ਹੰਗਾਮਾ ਹੋਇਆ, ਉਹ ਵੀ ਦੱਸਦੇ ਹਾਂ, ਨਜ਼ਰ ਵੀਡੀਓ ਤੇ ਮਾਰਦੇ ਹਾਂ।
ਬਣਾਈ ਮੈਂ ਵੀਡੀਓ। ਆ ਵੇਖੋ ਜੁੰਡੇ ਪੁੱਟਣ ਦੀ, ਵੇਖੋ ਵੇਖੋ ਜੁੰਡੇ ਪੁੱਟਣ ਦੀ। ਆ ਵੇਖੋ, ਆ ਵੇਖੋ, ਇਹਨੇ ਢੋਇਆ। ਵੇਖੋ ਵੇਖੋ।
ਦੱਸ ਦਈਏ ਕਿ ਪਿੰਡ ਤੱਤਲ ਦੇ ਵਿੱਚ ਜ਼ਮੀਨ ਅਤੇ ਘਰ ਦੇ ਕਬਜ਼ੇ ਨੂੰ ਲੈ ਕੇ ਚੱਲ ਰਹੇ ਵਿਵਾਦ ਦੇ ਵਿੱਚ ਇੱਕ ਧਿਰ ਦੁਆਰਾ ਕਬਜ਼ਾ ਲੈਣ ਗਏ ਤਾਂ ਉੱਥੇ ਔਰਤਾਂ ਤੇ ਮਹਿਲਾਵਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਤੇਜ਼ਧਾਰ ਹਥਿਆਰਾਂ, ਡੰਡਾ, ਸੋਟਿਆਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ, ਜਿਸ ਦੌਰਾਨ ਨੌਜਵਾਨ ਕਈ ਜਾਣੇ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਵਾਸਤੇ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਇਸ ਮਾਮਲੇ ਨੂੰ ਲੈ ਕੇ ਪੀੜਤ ਪਰਿਵਾਰ ਨੇ ਦੱਸਿਆ ਹੈ ਕਿ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਰੌਲਾ ਸੀ ਅਤੇ ਉਹਨਾਂ ਦੇ ਜਿਹੜਾ ਕਿ ਘਰ ਖਾਲੀ ਕਰਵਾਉਣ ਵਾਸਤੇ ਆਏ ਅਤੇ ਇਸ ਤੋਂ ਬਾਅਦ ਉਹਨਾਂ ਦਾ ਰੌਲਾ ਪੈ ਜਾਂਦਾ, ਜਿਸ ਦੌਰਾਨ ਇੱਕ ਦੂਜੇ ਦੀ ਕੁੱਟਮਾਰ ਕੀਤੀ ਅਤੇ ਕੱਪੜੇ ਤੱਕ ਪਾੜੇ ਗਏ। ਉੱਥੇ ਹੀ ਨੂੰਹ ਦੇ ਵੱਲੋਂ ਇਲਜ਼ਾਮ ਲਗਾਏ ਨੇ ਕਿ ਉਸਦੇ ਕੱਪੜੇ ਪਾੜ ਕੇ ਉਸਦੇ ਨਾਲ ਗਲਤ ਹੱਥੋਂ ਪਾਈ ਕੀਤੀ ਹੈ।
ਗੱਲ ਮੇਰੇ ਸਹੁਰਿਆਂ ਦੇ ਪਹਿਲੇ ਮਕਾਨ ਦੀ ਚੱਲਣ ਦੀ ਸੀ। ਪਿਛਲੇ ਐਤਵਾਰ ਵੀ ਅਸੀਂ ਗਏ ਸੀ ਰਾਜੀਨਾਮਾ ਉਹਨਾਂ ਦੇ ਨਾਲ ਬਹਿ ਕੇ ਸਾਰਾ ਕਰਨ, ਪਰ ਉਹਨਾਂ ਨੇ ਉਸ ਟਾਈਮ 'ਤੇ ਸਾਡੀ ਕੋਈ ਗੱਲ ਨਹੀਂ ਸੁਣੀ। ਸਾਡੇ ਨਾਲ ਉਹਨਾਂ ਨੇ ਇੱਕ ਥਾਣੇਦਾਰ ਨੂੰ ਆਪੇ ਰਿਪੋਰਟ ਦੇ ਕੇ ਰਾਜੀਨਾਮੇ ਵਾਸਤੇ ਅਗਲੇ ਹਫ਼ਤਾ ਪਾ ਦਿੱਤਾ। ਜਦੋਂ ਅਸੀਂ ਅਗਲੇ ਹਫ਼ਤੇ ਫੇਰ ਐਤਵਾਰ ਗਏ ਆ, ਸਰਪੰਚ ਦੀ ਉੱਥੇ ਹੁੰਦੇ ਹੀ ਸਾਡੇ ਨਾਲ ਉਹਨਾਂ ਨੇ ਹੱਥੋਂ ਪਾਈ ਹੋਏ ਆ, ਮੇਰੇ ਵਾਲ ਪੁੱਟੇ ਗਏ ਆ, ਮੇਰੀ ਇੱਜ਼ਤ ਨੂੰ ਪੈ ਗਏ ਆ, ਮੈਨੂੰ ਤਲਵਾਰ ਲੈ ਕੇ ਮੇਰੇ ਤਿੰਨੇ ਦਿਓਰ ਪਏ ਆ, ਮੇਰੇ ਹਸਬੈਂਡ ਮੈਨੂੰ ਛਡਾਉਂਦੇ ਸੀ, ਮੇਰੇ ਕੱਪੜੇ ਪਾੜੇ ਗਏ ਆ। ਉਹਨਾਂ ਦੀ ਜਿਹੜੀ ਮੇਰੀ ਚਾਚੀ ਸੱਸ, ਉਹਨਾਂ ਨੇ ਮੇਰੇ ਵਾਲ ਧੂਏ ਆ, ਮੈਨੂੰ ਅੰਦਰ ਧੂ ਕੇ ਲੈ ਕੇ ਚੱਲੇ ਸੀ ਮੇਰੀ ਇੱਜ਼ਤ ਲੁੱਟਣ ਨੂੰ, ਪਰ ਮੈਂ ਆਪਣੀ ਇੱਜ਼ਤ ਬਚਾ ਕੇ ਆਪਣੇ ਆਪ ਨੂੰ ਮੈਂ ਬਾਹਰ ਲਿਆਈ ਉਹਨਾਂ ਨੂੰ, ਪਰ ਉਹਨਾਂ ਨੇ ਮੇਰੇ ਬਹੁਤ ਡੰਡੇ ਮਾਰੇ। ਮੇਰੇ ਹਸਬੈਂਡ ਦੇ ਤਲਵਾਰ ਵੱਜੀ, ਉਹਨਾਂ ਦੇ ਸਿਰ 'ਤੇ ਵੀ ਸੱਟ ਲੱਗੀ, ਉਹਨਾਂ ਦੇ ਮੂੰਹ 'ਚ ਖੂਨ ਆਉਂਦਾ ਥੁੱਕ ਦੇ ਨਾਲ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਤਲਵਾਰਾਂ ਸੀ, ਦਾਤਰ ਸੀ ਅਤੇ ਰਫਲ ਸੀ। ਅਤੇ ਰਫਲ ਉਹਨਾਂ ਨੇ ਇਹ ਵੀ ਕਿਹਾ ਆ ਕਿ ਇਹਨਾਂ ਦੇ ਜਵਾਈ ਸਾਹਿਬ ਨੂੰ ਅਤੇ ਇਹਨਾਂ ਦੇ ਬੇਟੇ ਨੂੰ ਅਤੇ ਇਹਨਾਂ ਦੀ ਨੂੰਹ ਨੂੰ, ਤਿੰਨਾਂ ਨੂੰ ਗੋਲੀ ਮਾਰਨੀ ਆ। ਤਾਂ ਅਸੀਂ ਆਪਣੀ ਜਾਨ ਬਚਾ ਕੇ ਉੱਥੋਂ ਪਤਾ ਨਹੀਂ ਕਿੱਦਾਂ ਆਏ ਹਾਂ। ਅਸੀਂ ਆਪਣੇ ਆਪ ਨੂੰ ਇਨਸਾਫ ਮੰਗਦੇ ਹਾਂ ਕਿ ਉਹਨਾਂ ਉੱਤੇ ਕਾਰਵਾਈ ਹੈ ਅਤੇ ਉਹਨਾਂ ਦੇ ਜੇ ਕੋਲ ਜਿਹੜੇ ਹਥਿਆਰ ਉਹ ਵੀ ਉਹਨਾਂ ਦੇ ਜ਼ਰਬ ਹੋਣ। ਅੱਜ ਉਹਨਾਂ ਨੂੰ ਸਾਨੂੰ ਉਹਨਾਂ ਨੇ ਧਮਕੀ ਦਿੱਤੀ, ਕੱਲ੍ਹ ਨੂੰ ਸਾਨੂੰ ਮਾਰ ਵੀ ਸਕਦੇ, ਸਾਡੀ ਜਾਨ ਨੂੰ ਖਤਰਾ ਹੈਗਾ। ਮੇਰੀ ਸੱਸ, ਇਹਨਾਂ ਨੂੰ ਵੀ ਧੱਕਾ ਮਾਰਿਆ, ਇਹਨਾਂ ਦੇ ਵੀ ਸੱਟ ਲੱਗੀ। ਮੇਰੀ ਬੇਟੀ ਆ, ਮੇਰੀ ਬੇਟੀ ਵੀਡੀਓ ਬਣਾਉਂਦੀ ਸੀ, ਮੇਰੀ ਬੇਟੀ ਨੂੰ ਵੀਡੀਓ ਬਣਾਉਂਦੇ ਬਣਾਉਂਦੇ ਉਹਨਾਂ ਨੇ ਤਲਵਾਰ ਮਾਰੀ ਆ, ਉਹਦੇ ਲੱਕ 'ਤੇ ਸੱਟ ਲੱਗੀ, ਉਹਦੇ ਕੱਪੜੇ ਪਾੜਤੇ ਸਾਰੇ।
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਨਾਂ ਧਿਰਾਂ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ।
ਇਹਨਾਂ ਦਾ ਆਪਸੀ ਪਰਿਵਾਰਕ ਮਸਲਾ ਤੇ ਜਗ੍ਹਾ ਨੂੰ ਲੈ ਕੇ ਝਗੜਾ ਹੋਇਆ। ਪਿੰਡ ਦੇ ਵਿੱਚ ਰਿਹਾਇਸ਼ੀ ਜਗ੍ਹਾ ਥੋੜ੍ਹੀ ਜਿਹੀ 4-5 ਮਰਲੇ ਨੂੰ ਲੈ ਕੇ ਜਗ੍ਹਾ ਹੋਇਆ ਤੇ ਦੋਵਾਂ ਪਾਰਟੀਆਂ ਦੇ ਸੱਟਾਂ ਲੱਗੀਆਂ ਤਾਂ ਵੀਰਵਾਰ ਦਾ ਟਾਈਮ ਦਿੱਤਾ ਗਿਆ ਰਾਜੀਨਾਮੇ ਵਾਸਤੇ। ਜੋ ਵੀਰਵਾਰ ਜੋ ਵੇਖਦੇ ਕੀ ਤੱਥ ਨਿਕਲਦੇ ਸਾਹਮਣੇ, ਜੇ ਨਾ ਨਿਕਲਣਗੇ ਤਾਂ ਫਿਰ ਕਾਰਵਾਈ ਕਰਦਾ।
ਦੇਖਿਆ ਜਾਵੇ ਤਾਂ ਨਿੱਕੀਆਂ ਮੋਟੀਆਂ ਤਕਰਾਰਾਂ ਹੁਣ ਖੂਨੀ ਰੂਪ ਧਾਰਨ ਕਰਨ ਲੱਗੀਆਂ ਨੇ। ਦੇਖਣਾ ਹੋਵੇਗਾ ਕਿ ਮਾਮਲੇ ਦੇ ਵਿੱਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।